ਤਸਵੀਰਾਂ ਤੁਸੀਂ ਫਤਿਹਗੜ੍ਹ ਸਭਰਾ ਤੋਂ ਦੇਖ ਰਹੇ ਹੋ, ਜਿੱਥੇ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਗਈ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਨਿਹੰਗ ਸਿੰਘਾਂ ਦੇ ਵੱਲੋਂ, ਬੱਚਿਆਂ ਦੇ ਵੱਲੋਂ ਕਰਤੱਵ ਦਿਖਾਏ ਜਾ ਰਹੇ ਨੇ, ਜੋ ਪੇਸ਼ ਕੀਤੇ ਜਾ ਰਹੇ ਨੇ। ਤਸਵੀਰਾਂ ਤੁਸੀਂ ਸਾਫ਼ ਦੇਖ ਰਹੇ ਹੋ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਬਾਬਾ ਸ਼ਾਮ ਸਿੰਘ ਮੈਮੋਰੀਅਲ ਸਕੂਲ ਫੱਤੇ ਵਾਲੇ ਦੇ ਜਿਹੜੇ ਬੱਚੇ ਤਸਵੀਰਾਂ ਦੀ ਪੇਸ਼ਕਸ਼ ਕਰਦੇ ਹੋਏ। ਸੋ ਬੱਚੇ ਗੁਜ਼ਰਦੇ ਹੋਏ ਤਖਤੀਆਂ ਹੱਥ ਦੇ ਵਿੱਚ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਨਗਰ ਕੀਰਤਨ ਦੀਆਂ, ਜੋ ਸਭਰਾਵਾਂ ਦੀ ਧਰਤੀ ਤੇ ਸ਼ੁਰੂ ਹੁੰਦਾ ਹੋਇਆ। ਸੋ ਬੱਚੇ ਆ ਰਹੇ ਨੇ ਬਾਬਾ ਸ਼ਾਮ ਸਿੰਘ ਮੈਮੋਰੀਅਲ ਖਾਲਸਾ ਸਕੂਲ ਸਭਰਾਂ ਦੀ ਧਰਤੀ ਤੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਸਵੀਰਾਂ ਨੂੰ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਭਰਾਂ ਦੀ ਧਰਤੀ ਤੋਂ ਸ਼ੁਰੂ ਹੋਇਆ ਨਗਰ ਕੀਰਤਨ, ਜਿਹਦੀ ਆਰੰਭਤਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਗੁਰੂ ਸਾਹਿਬ ਦੀ ਪਾਲਕੀ ਆ ਰਹੀ ਏ। ਸੋ ਅੱਗੇ ਸਫਾਈ ਸੇਵਕ ਜਿਹੜੇ ਸੇਵਾਦਾਰ ਵੀਰ ਸੇਵਾ ਕਰਦੇ ਹੋਏ। ਤਸਵੀਰਾਂ ਤੁਹਾਡੇ ਨਾਲ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਫਤਿਹਗੜ੍ਹ ਸਭਰਾਂ ਦੀ ਧਰਤੀ ਤੋਂ, ਜੋ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਏ ਨਗਰ ਕੀਰਤਨ ਦੀਆਂ ਸਾਂਝੀਆਂ ਕਰ ਰਹੇ ਹਾਂ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਹਾੜੇ ਨੂੰ ਸਮਰਪਿਤ ਅਤੇ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਨੂੰ ਸਮਰਪਿਤ ਇੱਕ ਫਤਿਹਗੜ੍ਹ ਸਭਰਾਂ ਦੀ ਧਰਤੀ ਤੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜੋ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਵਿੱਚੋਂ ਹੁੰਦਾ ਹੋਇਆ ਸ਼੍ਰੀ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਵਿਖੇ ਸੰਪੰਨ ਹੋਵੇਗਾ। ਸ਼੍ਰੀ ਗੋਇੰਦਵਾਲ ਸਾਹਿਬ ਤੱਕ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਦੀ ਹੁੰਦਿਆ ਹੋਇਆ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵਹੀਕਲ ਦੇਖ ਸਕਦੇ ਹੋ, ਟਰੈਕਟਰ, ਟਰਾਲੀਆਂ, ਗੱਡੀਆਂ, ਮੋਟਰਸਾਈਕਲ, ਵੱਖ-ਵੱਖ ਟਰੱਕ ਸਾਧਨ ਜਿਹੜੇ ਸ਼ਿੰਗਾਰੇ ਹੋਏ ਨੇ। ਸੰਗਤਾਂ ਤੁਸੀਂ ਹੁੰਮ ਹੁਮਾ ਕੇ ਦੇਖ ਸਕਦੇ ਹੋ ਪਹੁੰਚ ਰਹੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ। ਸੋ ਤਸਵੀਰਾਂ ਸਾਂਝੀਆਂ ਕਰਦੇ ਹੋਏ, ਜੋ ਤਸਵੀਰਾਂ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਸਕੂਲ ਦੇ ਬੱਚੇ ਅਤੇ ਹੋਰ ਸੰਗਤਾਂ ਪੈਦਲ ਤੁਰ ਕੇ ਆਉਂਦੀਆਂ ਹੋਈਆਂ। ਇੱਧਰ ਬੱਚਿਆਂ ਦੇ ਵੱਲੋਂ ਨਿਹੰਗ ਸਿੰਘ ਪੋਸ਼ਾਕਾਂ ਦੇ ਵਿੱਚ ਜਿਹੜਾ ਗੱਤਕੇ ਦੇ ਕਰਤੱਵ ਦਿਖਾਏ ਜਾ ਰਹੇ ਨੇ। ਤੁਸੀਂ ਦੂਸਰੇ ਪਾਸੇ ਬੱਚਿਆਂ ਦੇ ਵੀ ਦੇਖ ਸਕਦੇ ਹੋ, ਬੱਚਿਆਂ ਦੇ ਵੱਲੋਂ ਵੀ ਜਿਹੜਾ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬੱਚਿਆਂ ਦੀਆਂ। ਸੋ ਮਗਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਫ਼ਰ ਕਾਫੀ ਲੰਮਾ ਹੈਗਾ, ਕਾਫੀ ਲੰਮੀਆਂ ਕਤਾਰਾਂ ਹੈਗੀਆਂ ਨੇ ਸੰਗਤਾਂ ਦੀਆਂ, ਬੱਚਿਆਂ ਦੀਆਂ, ਵੱਖ-ਵੱਖ ਸਕੂਲ ਦੇ ਬੱਚਿਆਂ ਦੀਆਂ ਕਤਾਰਾਂ ਲੰਮੀਆਂ, ਮਗਰ ਗੱਡੀਆਂ ਵੀ ਕਾਫੀ ਨੇ। ਤਸਵੀਰਾਂ ਨਗਰ ਕੀਰਤਨ ਦੇ ਦੇਖ ਰਹੇ ਹੋ। ਸੋ ਪਾਲਕੀ ਸਾਹਿਬ ਇਹਨਾਂ ਕਤਾਰਾਂ ਦੇ ਪਿੱਛੇ, ਬੱਚਿਆਂ ਦੇ ਪਿੱਛੇ ਪਿੱਛੇ ਪਾਲਕੀ ਸਾਹਿਬ ਵੀ ਆ ਰਹੀ, ਜਿੱਥੇ ਸੰਗਤਾਂ ਨਤਮਸਤਕ ਹੁੰਦੀਆਂ ਹੋਈਆਂ, ਫੁੱਲਾਂ ਦੀ ਵਰਖਾ ਕਰਦੀਆਂ ਹੋਈਆਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਬੱਚਿਆਂ ਦੇ ਵੱਲੋਂ ਜਿਹੜਾ ਮਾਰਸ਼ਲ ਕੀਤਾ ਜਾ ਰਿਹਾ ਹੈ, ਫਤਿਹਗੜ੍ਹ ਸਭਰਾ ਖਾਲਸਾ ਸਕੂਲ ਦੇ ਬੱਚੇ ਨੇ। ਸੋ ਬੈਂਡ ਵਾਜਿਆਂ ਦੇ ਨਾਲ ਮਾਰਸ਼ਲ ਕਰਦੇ ਹੋਏ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਵੱਧ ਤੋਂ ਵੱਧ ਤਸਵੀਰਾਂ ਨੂੰ ਸ਼ੇਅਰ ਜ਼ਰੂਰ ਕਰਨਾ, ਆਪਣੇ ਕਮੈਂਟ ਦੇਣਾ, ਵਾਹਿਗੁਰੂ ਜ਼ਰੂਰ ਲਿਖਣਾ ਆਪਣੀ ਹਾਜ਼ਰੀ ਲਵਾਉਂਦੇ ਹੋਏ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ, ਕਤਾਰਾਂ ਕਾਫੀ ਲੰਮੀਆਂ ਨੇ। ਤਸਵੀਰਾਂ ਤੁਹਾਡੇ ਨਾਲ ਪਿੱਛੇ ਲੰਮੀਆਂ ਕਤਾਰਾਂ ਦੀਆਂ ਪਾਲਕੀ ਦੀਆਂ ਵੀ ਸਾਂਝੀਆਂ ਕਰਦੇ ਹਾਂ ਜ਼ੂਮ ਕਰਦੇ ਹੋਏ।
ਸੋ ਮਾਰਸ਼ਲ ਕਰਦੇ ਹੋਏ ਬੱਚੇ ਤੁਸੀਂ ਦੇਖ ਸਕਦੇ ਹੋ ਅੱਗੇ ਚੌਂਕ ਦੇ ਵਿੱਚ ਖੜੇ ਹੋਏ ਨੇ, ਜਿੱਥੇ ਸੰਗਤਾਂ ਵੀ ਜਿਹੜਾ ਨਤਮਸਤਕ ਹੋਣ ਲਈ ਇੰਤਜ਼ਾਰ ਕਰਦੀਆਂ ਹੋਈਆਂ। ਫੁੱਲਾਂ ਦੀ ਵਰਖਾ, ਫੁੱਲ ਹੱਥਾਂ ਦੇ ਵਿੱਚ ਫੁੱਲਾਂ ਦੀ ਵਰਖਾ ਕਰਦੀਆਂ ਹੋਈਆਂ। ਤੁਸੀਂ ਪਿੱਛੇ ਦੇਖ ਸਕਦੇ ਹੋ ਸੰਗਤਾਂ ਵੀ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਦਾ ਜਿਹੜਾ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਾਹਿਗੁਰੂ ਜ਼ਰੂਰ ਲਿਖਣਾ ਕਮੈਂਟਾਂ ਦੇ ਵਿੱਚ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ
ਰੋਕਿਓ ਰੋਕਿਓ ਜੀ, ਪਾਲਕੀ ਸਾਹਿਬ ਰੋਕਿਓ। ਜਥੇਦਾਰ ਮਲਕੀਤ ਸਿੰਘ ਜੀ, ਚੱਲੀਏ ਜੀ, ਚਲੋ ਜੀ।
ਸੰਗਤਾਂ ਪਿੱਛੇ ਦੇਖ ਸਕਦੇ ਹੋ ਤੁਸੀਂ।
ਸਾਧ ਸੰਗਤ ਜੀ, ਕਿਰਪਤੀਆਂ ਨੇ ਉਹ ਗਾੜੀ ਮੰਡੀ ਦੇ ਵਿੱਚ
ਸੰਗਤਾਂ ਨੂੰ ਵੱਖ-ਵੱਖ ਪਕਵਾਨਾਂ ਦਾ, ਲੱਡੂਆਂ ਦਾ, ਫਲਾਂ ਦਾ ਪ੍ਰਸ਼ਾਦ ਵਰਤਾਇਆ ਜਾ ਰਿਹਾ ਹੈ।
ਲੱਡੂ ਵੰਡ ਰਹੇ ਨੇ ਜੀ ਮੰਡੀ ਦੇ ਵਿੱਚ ਸੰਗਤ ਬੜੇ।
ਸੰਗਤਾਂ ਦੇ ਵੱਲੋਂ ਨਤਮਸਤਕ ਕੀਤਾ ਜਾ ਰਿਹਾ ਹੈ। ਨਗਰ ਕੀਰਤਨ ਦੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ।
ਸਾਧਨਾਂ ਵਾਲੇ ਖੜੇ ਨੇ, ਮੈਂ ਬੇਨਤੀ ਕਰਾਂਗਾ ਜਿੱਥੇ ਤੁਹਾਨੂੰ ਨੰਬਰ ਮਿਲਣ, ਮਿਹਰਬਾਨੀ ਕਰਕੇ ਉੱਥੇ ਲਾ ਗੱਡੀਆਂ ਦੇ ਡਰਾਈਵਰਾਂ ਨੂੰ ਬੇਨਤੀ ਹੈ, ਤੁਸੀਂ ਵੀ ਧਿਆਨ ਦਿਓ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਫਤਿਹਗੜ੍ਹ ਸਭਰਾ ਮੰਡੀ ਦੇ ਵਿੱਚ ਸਥਿਤ ਇਸ ਸਮੇਂ ਨਗਰ ਕੀਰਤਨ ਜਿੱਥੇ ਸਵਾਗਤ ਕੀਤਾ ਗਿਆ ਹੈ ਤੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ।
ਸਰਦਾਰ ਅਮਰਜੀਤ ਸਿੰਘ ਜੀ, ਸਰਦਾਰ ਲਖਬੀਰ ਸਿੰਘ ਜੀ, ਜਿੱਥੇ ਵੀ ਭਾਈ ਆ
ਤਸਵੀਰਾਂ ਜੋ ਫਤਿਹਗੜ੍ਹ ਸਭਰਾ ਦੀ ਧਰਤੀ ਤੋਂ ਰਵਾਨਾ ਹੁੰਦਾ ਹੋਇਆ ਨਗਰ ਕੀਰਤਨ,
ਡਰਾਈਵਰ ਕਈ ਵਾਰ ਥੋੜੀ ਕਾਹਲੀ ਵੀ ਕਰਦੇ, ਉਹਨਾਂ ਨੂੰ ਪਿਆਰ ਸਹਿਤ ਬੇਨਤੀ ਹੈ, ਰੋਕ ਕੇ ਜਦੋਂ ਤੁਹਾਨੂੰ ਇਸ਼ਾਰਾ ਹੋਵੇਗਾ ਟ੍ਰੈਫਿਕ ਵੀਰਾਂ ਵੱਲੋਂ, ਟ੍ਰੈਫਿਕ ਵਾਲੇ ਅਧਿਆਪਕ ਸਾਹਿਬਾਨ ਮੁਲਾਜ਼ਮਾਂ ਨੂੰ ਬੇਨਤੀ ਹੈ ਕਿ ਬੜੇ ਪਿਆਰ ਨਾਲ ਨੰਬਰ ਲਾ ਕੇ ਤੋਰਿਓ।
ਇਸ ਤੋਂ ਉਪਰੰਤ ਜਿਹੜਾ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਹੁੰਦਾ ਹੋਇਆ ਹੁਣ ਗੱਟਾ ਬਾਦਸ਼ਾਹ ਪਹੁੰਚੇਗਾ, ਜਿਸ ਤੋਂ ਬਾਅਦ ਬੰਗਾਲੀ ਵਾਲੇ ਪੁਲ ਤੇ ਤੇ ਹੋਰ ਪਿੰਡਾਂ ਦੇ ਵਿੱਚ ਜਿਹੜਾ ਹੁੰਦੇ ਹੋਏ ਜਿਹੜਾ ਅੱਗੇ ਪਹੁੰਚੇਗਾ।
ਨੰਬਰ ਤੋਂ ਬਿਨਾਂ ਇੱਕ ਵੀ ਗੱਡੀ ਗੱਡੀਆਂ ਤੋਂ ਅੱਗੇ ਨਾ ਇਦਾਂ ਨਾ ਜਾਣ ਦਿਓ।
ਸੋ ਦਰਸ਼ਨ ਕਰ ਰਹੇ ਹੋ ਇਸ ਸਮੇਂ ਤੁਸੀਂ ਪਾਲਕੀ ਸਾਹਿਬ ਦੇ।
ਪਿਆਰ ਸਹਿਤ ਬੇਨਤੀ ਹੈ ਸੰਗਤ ਨੂੰ ਬੇਨਤੀ। ਚਲੋ ਬਾਬਾ ਜੀ, ਹੁਣ ਖਿੱਚੋ ਥੋੜੀ ਥੋੜੀ ਸਪੀਡ, ਕਾਫੀ ਲੇਟ ਆ।
ਸੋ ਵਾਹਿਗੁਰੂ ਜ਼ਰੂਰ ਲਿਖਣਾ, ਆਪਣੀ ਹਾਜ਼ਰੀ ਜ਼ਰੂਰ ਲਵਾਉਣਾ।
ਪੰਜ ਪਿਆਰੇ ਸਿੰਘ ਸਾਹਿਬਾਨ ਵਾਲੀ ਗੱਡੀ ਨੂੰ ਬੇਨਤੀ, ਹੁਣ ਥੋੜਾ ਜਿਹਾ ਖਿੱਚ ਦਿਓ ਸਪੀਡਾਂ ਬਾਬਾ ਜੀ,
ਪਾਲਕੀ ਸਾਹਿਬ ਦੇ ਦਰਸ਼ਨ ਕਰਦੇ ਹੋਏ ਤੁਸੀਂ ਵਾਹਿਗੁਰੂ ਜ਼ਰੂਰ ਲਿਖਣਾ।
ਥੋੜੀ ਸਪੀਡ ਖਿੱਚੋ ਗੱਤੇ ਬਾਦਸ਼ਾਹ ਤੱਕ। ਹੁਣ ਹੁਣ ਆਪਣਾ ਪੜਾਅ ਗੱਤੇ ਬਾਦਸ਼ਾਹ ਹੀ ਹੈ।
ਸਾਧ ਸੰਗਤ, ਪਿਆਰੀ ਸੰਗਤ ਜੀ,
ਅਗਲੇ ਬੰਨੇ ਵੀ ਬਾਬਾ ਜੀ ਜਿਹੜੇ ਸਿੰਘ ਗੱਤਕੇ ਵਾਲੇ ਜਾਂ ਉਹ ਵੀ, ਉਹਨਾਂ ਨੂੰ ਬੇਨਤੀ ਹੱਲੇ ਨਾ ਚਲੇ ਜਾ ਕਰਨ।
ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਟਰੈਕਟਰ ਦੇਖ ਸਕਦੇ ਹੋ ਕਿਸ ਤਰ੍ਹਾਂ ਸ਼ਿੰਗਾਰੇ ਹੋਏ ਨੇ।
ਚਲੋ ਚਲੋ ਬਾਬਾ ਜੀ, ਪਿੱਛੇ ਟਰਾਲੀਆਂ 'ਚ ਬੈਠੋ।
ਪਿੱਛੇ ਸੰਗਤਾਂ ਬੈਠੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਮੋਟਰਸਾਈਕਲਾਂ ਤੇ ਸੰਗਤਾਂ, ਬੁਲਟਾਂ ਤੇ ਝੰਡੇ ਲਗਾ, ਕੇਸਰੀ ਝੰਡੇ। ਸੋ ਵੱਖ-ਵੱਖ ਗੱਡੀਆਂ ਤੇ ਸਾਧਨਾਂ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਗੱਡੀਆਂ ਰਵਾਨਾ ਹੁੰਦੀਆਂ ਹੋਈਆਂ। ਸੋ ਕਈ ਵੱਖ-ਵੱਖ ਸੰਪਰਦਾ ਦੇ ਮਹਾਂਪੁਰਸ਼ ਵੀ ਪਹੁੰਚੇ ਹੋਏ ਨੇ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸ਼ਾਮ ਸਿੰਘ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਗੁਰਦੁਆਰਾ ਸਾਹਿਬ ਤੋਂ ਇਸ ਟਾਈਮ ਮੰਡੀ ਦੇ ਵਿੱਚ ਫਤਿਹਗੜ੍ਹ ਸਭਰਾ ਦੇ ਵਿੱਚ ਇਥੋਂ ਵੱਡਾ ਕਾਫਲਾ ਇੱਕ ਜਿਹੜਾ ਇਹ ਗੱਤੇ ਬਾਦਸ਼ਾਹ ਨੂੰ ਰਵਾਨਾ ਹੋ ਜਾਂਦਾ ਆ।
ਸੋ ਗੱਡੀਆਂ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਲਗਾਉਂਦੇ ਹੋਏ ਅੱਗੇ ਸਕੂਲ ਦੀਆਂ ਜਿਹੜੀਆਂ ਗੱਡੀਆਂ ਹੈਗੀਆਂ ਨੇ, ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਫਤਿਹਗੜ੍ਹ ਸਭਰਾ ਦੀਆਂ ਜਿਹੜੀਆਂ ਗੱਡੀਆਂ ਅੱਗੇ ਕਤਾਰਾਂ ਦੇ ਵਿੱਚ ਲੱਗਦੀਆਂ ਹੋਈਆਂ, ਰਵਾਨਾ ਹੁੰਦੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ।
ਸਾਢੇ ਚਾਰ ਸੌ ਇਹ ਨਗਰ ਕੀਰਤਨ, ਮਹਾਨ ਨਗਰ ਕੀਰਤਨ
ਜਿਹੜਾ ਅੱਗੇ ਨਗਰ ਕੀਰਤਨ ਸ਼੍ਰੀ ਗੁਰੂ ਹਰਗੋਬਿੰਦ ਸੀਨੀਅਰ ਸੈਕੰਡਰੀ ਸਕੂਲ ਵੱਟੂ ਪੱਟੀ ਦੀ ਗੱਡੀ ਜਿਹੜੀ ਆਉਂਦੀ ਹੋਈ, ਜਿਹੜਾ ਨਗਰ ਕੀਰਤਨ ਗੁਰੂ
ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਦੀ ਅਗਵਾਈ ਦੇ ਹੇਠ ਵੱਖ-ਵੱਖ ਜਿਹੜੇ ਆ ਸੰਪਰਦਾਵਾਂ, ਕਾਰ ਸੇਵਾ ਵਾਲੇ ਮਹਾਂਪੁਰਖ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਵੱਡਾ ਨਗਰ ਕੀਰਤਨ ਗੁਰੂ ਗੋਇੰਦਵਾਲ ਸਾਹਿਬ ਤੋਂ ਜਿਹੜਾ ਰਵਾਨਾ ਹੁੰਦਾ ਹੋਇਆ। ਰਸਤੇ ਦੇ ਵਿੱਚ ਹੁਣ ਅਗਲਾ ਜਿਹੜਾ
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਹਾੜੇ ਨੂੰ ਸਮਰਪਿਤ ਜਿਹੜਾ ਅਤੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰ ਗੁਰਗੱਦੀ ਦਿਵਸ ਨੂੰ ਸਮਰਪਿਤ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ, ਜੋ ਸਭਰਾਵਾਂ ਦੀ ਧਰਤੀ ਤੋਂ ਰਵਾਨਾ ਹੁੰਦਾ ਹੋਇਆ ਵੱਖ-ਵੱਖ ਪਿੰਡਾਂ ਥਾਣੀ ਬੋਲੀ ਸਾਹਿਬ ਗੋਇੰਦਵਾਲ ਵਿਖੇ ਸੰਪੰਨ ਹੋਵੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਗੱਡੀਆਂ ਰਵਾਨਾ ਹੁੰਦੀਆਂ ਹੋਈਆਂ।
ਜਾਮ ਖੁੱਲਦਾ ਨਹੀਂ ਹੈ।
ਸੋ ਸਾਢੇ ਚਾਰ ਸੌ ਸਾਲਾਂ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੀਆਂ। ਸਾਢੇ ਚਾਰ ਸੌ ਸ਼ਤਾਬਦੀ
ਕਾਹਲੀ ਨਾ ਕਰੋ, ਕਾਹਲੀ ਨਾ ਕਰੋ ਮੇਰੇ ਵੀਰ ਜੀ, ਕਾਹਲੀ ਨਾ ਕਰੋ, ਮਹਾਰਾਜ ਆਪ ਜੀ ਦਾ ਭਲਾ ਕਰੇ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਕਤਾਰਾਂ ਦੇ ਵਿੱਚ ਲੰਮੀਆਂ ਕਤਾਰਾਂ ਦੇਖ ਸਕਦੇ ਹੋ। ਗੱਡੀਆਂ ਦੀ ਗਿਣਤੀ, ਵਹੀਕਲਾਂ ਦੀ ਗਿਣਤੀ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿੱਡੇ ਵੱਡੇ ਪੱਧਰ ਤੇ ਜਿਹੜਾ ਇਹ ਨਗਰ ਕੀਰਤਨ ਕੀਤਾ ਜਾ ਰਿਹਾ।
ਬਾਬਾ ਗੁਰਨਾਮ ਸਿੰਘ ਜੀ ਹੋਣੀ ਆਪਣੀਆਂ ਵਧੀਆ ਸੇਵਾਵਾਂ ਨਿਭਾ ਰਹੇ ਨੇ।
ਸੋ ਤਸਵੀਰਾਂ
ਆਪ ਜੀ ਸਾਰੀਆਂ ਸੰਗਤਾਂ ਬੜੇ ਸਤਿਕਾਰ ਦੇ ਨਾਲ, ਬੜੀ ਨਿਮਰਤਾ ਦੇ ਨਾਲ ਆਪਾਂ ਸਾਰਿਆਂ ਚੱਲਣਾ ਹੈ, ਕੋਈ ਕਾਹਲੀ ਨਹੀਂ ਕਰਨੀ।
ਸਾਂਝੀਆਂ ਕਰਦੇ ਹੋਏ ਲੱਡੂਆਂ ਦਾ ਪ੍ਰਸ਼ਾਦ,
ਵੀਹ ਪੱਚੀ ਦੀ ਸਪੀਡ ਤੇ ਆਪਾਂ ਚੱਲਦੇ ਰਹਿਣਾ। ਸੰਗਤਾਂ ਨੇ ਆਪ
ਤਸਵੀਰਾਂ ਹੋਰ ਵੀ ਕਾਫੀ ਨੇ। ਇੱਥੇ ਟ੍ਰੈਫਿਕ ਪੁਲਿਸ ਮੁਲਾਜ਼ਮ ਵੀ ਪਹੁੰਚੇ ਹੋਏ ਨੇ ਜੋ ਟ੍ਰੈਫਿਕ ਨੂੰ ਮੇਨਟੇਨ ਕਰਦੇ ਹੋਏ।
ਬਣਾਏ ਨੇ।
ਹੋਰ ਵੀ ਕਈ ਮੁਲਾਜ਼ਮ ਨੇ, ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ ਵੱਡੇ ਪੱਧਰ ਤੇ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜੋ ਸੇਵਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਹੈ, ਆਪਣੀ ਹਾਜ਼ਰੀ ਜ਼ਰੂਰ ਲਵਾਉਣੀ, ਵਾਹਿਗੁਰੂ ਜ਼ਰੂਰ ਲਿਖਣਾ ਕਮੈਂਟਾਂ ਦੇ ਵਿੱਚ। ਸੋ ਤਸਵੀਰਾਂ ਤੁਸੀਂ ਅਜੇ ਵੀ ਦੇਖ ਸਕਦੇ ਹੋ, ਜੋ ਤਸਵੀਰਾਂ ਜੋ ਕਤਾਰਾਂ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ। ਬਾਈਟ ਕਰਨ ਦੇ, ਬਾਈਟ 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 ਕਰ ਲਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵਹੀਕਲਾਂ ਅੱਗੇ ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਸ਼ਿੰਗਾਰੇ ਹੋਏ ਨੇ, ਟਰੈਕਟਰ ਵੀ ਜਿਹੜੇ ਇਹਨਾਂ ਕਤਾਰਾਂ ਦੇ ਵਿੱਚ ਲੱਗੇ ਹੋਏ। ਗੱਡੀਆਂ ਦੇਖ ਸਕਦੇ ਹੋ। ਲਗਾਤਾਰ ਜਿਹੜਾ ਕਾਫਲਾ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਕਾਫੀ ਵੱਡੇ ਪੱਧਰ ਤੇ ਜਿਹੜਾ ਇਹ ਨਗਰ ਕੀਰਤਨ ਅੱਜ ਫਤਿਹਗੜ੍ਹ ਸਭਰਾ ਦੀ ਧਰਤੀ ਤੋਂ ਕੱਢਿਆ ਜਾ ਰਿਹਾ ਹੈ, ਜੋ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਹੁੰਦਾ ਹੋਇਆ ਗੋਇੰਦਵਾਲ ਦੀ ਧਰਤੀ ਤੇ ਪਹੁੰਚੇਗਾ, ਜਿੱਥੇ ਸੰਪੰਨ ਹੋਵੇਗਾ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਹੋਰ ਵੀ ਕੋਸ਼ਿਸ਼ ਕਰਾਂਗੇ, ਸੋ ਸ਼ੇਅਰ ਜ਼ਰੂਰ ਕਰੀ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਦੋ ਸ਼ਬਦ ਜੀ ਸਾਂਝੇ ਕਰ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਨਗਰ ਕੀਰਤਨ ਹੈ ਜੀ, ਇਹ ਧੰਨ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੇ ਉਹਨਾਂ ਦਾ ਜਿਹੜਾ ਅੱਜ ਜੋਤੀ ਪੁਰਬ ਹੈ ਜੀ, ਜੋਤੀ ਜੋਤ ਸਮਾਏ ਸੀ ਅੱਜ ਦੇ ਦਿਨ, ਤੇ ਇਸ ਦੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹਨਾਂ ਜੀ ਦਾ ਗੁਰਗੱਦੀ ਪੁਰਬ ਜਿਹੜਾ ਹੈ, ਉਹਨਾਂ ਦੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਮਹਾਂਪੁਰਖ ਸੰਤ ਬਾਬਾ ਸ਼ਿੰਦਰ ਸਿੰਘ ਜੀ ਅਤੇ ਉਹਨਾਂ ਦੀ ਜੋ ਵੀ ਇੱਥੋਂ ਦੀ ਸੰਪਰਦਾ ਹੈ, ਉਹਨਾਂ ਵੱਲੋਂ ਅੱਜ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਫਤਿਹਗੜ੍ਹ ਸਭਰਾ ਦੀ ਧਰਤੀ ਤੋਂ ਅੱਜ ਸ੍ਰੀ ਗੋਇੰਦਵਾਲ ਸਾਹਿਬ ਜਾ ਰਿਹਾ। ਸੋ ਸੰਗਤਾਂ ਵਿੱਚ ਬੜਾ ਹੀ ਉਤਸ਼ਾਹ ਵੇਖਣ ਨੂੰ ਮਿਲਿਆ ਜੀ। ਸੋ ਸਾਰੀਆਂ ਸੰਗਤਾਂ ਬੜੇ ਹੀ ਵਧੀਆ ਤੇ ਬੜੇ ਹੀ ਚਾਅ ਉਲਾਸ ਦੇ ਨਾਲ ਇਹ ਜਿਹੜਾ ਅੱਜ ਦਾ ਸਮਾਗਮ ਮਨਾ ਰਹੀਆਂ ਜੀ।
ਅਸੀਂ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੂੰ ਲੈ ਕੇ ਪਹੁੰਚੇ ਆ।
ਠੀਕ ਹੈ ਜੀ।
ਇਹ ਮਹਾਨ ਨਗਰ ਕੀਰਤਨ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋਇਆ ਸੀਗਾ ਤੇ ਗੋਇੰਦਵਾਲ ਤੱਕ ਪਹੁੰਚ ਰਿਹਾ ਹੈ ਤੇ ਸਾਡੇ ਬੱਚੇ ਜਿਹੜੇ ਆ ਇੱਥੇ ਜਿਹੜਾ ਆਪਣੀ ਪਰਫਾਰਮੈਂਸ ਦਿਖਾ ਰਹੇ ਆ ਜੀ, ਨਗਰ ਬੈਂਡ ਟੀਮ, ਗੱਤਕਾ ਟੀਮ ਤੇ ਸਕਾਊਟ ਐਂਡ ਗਾਈਡ ਦੇ ਬੱਚੇ ਆ, ਤੇ ਬੱਚਿਆਂ ਨੇ ਬਹੁਤ ਸੋਹਣੀ ਕੈਲੀਗ੍ਰਾਫੀ ਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਵੀ ਲਿਖੀਆਂ ਹੋਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਤਾਂ
ਤੇ ਮੈਮ, ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ, ਕਿਸ ਸੰਬੰਧ ਵਿੱਚ ਕੱਢਿਆ ਜਾ ਰਿਹਾ ਜੀ?
ਇਹ ਨਗਰ ਕੀਰਤਨ ਗੁਰੂ ਅਮਰਦਾਸ ਜੀ ਦੇ ਅ, ਜੋਤੀ ਜੋਤ ਦਿਵਸ, ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਨੂੰ ਸਮਰਪਿਤ ਹੈ। ਨਾਲ ਹੀ ਗੁਰੂ ਰਾਮਦਾਸ ਜੀ ਦਾ ਜਿਹੜਾ ਅ, ਗੁਰਗੱਦੀ ਦਿਵਸ, ਸਾਢੇ ਚਾਰ ਸੌ ਸਾਲਾ ਗੁਰਦ- ਗੁਰਗੱਦੀ ਦਿਵਸ ਨੂੰ ਸਮਰਪਿਤ ਹੈ।
ਗੁਰਗੱਦੀ ਦਿਵਸ। ਠੀਕ ਹੈ ਜੀ। ਕਿੱਥੇ ਸੰਪੰਨ ਕਿੱਥੇ ਹੋਣਾ ਜੀ?
ਇਹ ਸੰਪੰਨ ਗੋਇੰਦਵਾਲ ਸਾਹਿਬ ਜਾ ਕੇ ਹੀ ਹੋਏਗਾ।
ਠੀਕ ਹੈ ਜੀ, ਧੰਨਵਾਦ।
ਗੋਇੰਦਵਾਲ ਸਾਹਿਬ ਲਈ ਜੋ ਨਗਰ ਕੀਰਤਨ ਰਵਾਨਾ ਹੋਇਆ ਹੈ, ਉਹਦੇ ਲਈ ਸਰਦਾਰ ਹਰਪ੍ਰੀਤ ਸਿੰਘ ਹੀਰੋ ਸਾਹਿਬ ਵੱਲੋਂ ਜਲ ਦੀ ਇੱਕ ਛੋਟੀ ਜਿਹੀ ਸੇਵਾ ਸੰਗਤਾਂ ਨੂੰ ਪ੍ਰਵਾਨ ਕਰਵਾਈ ਹੈ। ਸੰਗਤਾਂ ਨੂੰ ਵਧਾਈ ਦਿੰਦੇ ਨੇ, ਨਾਲ ਆਪ ਉਹ ਹਾਜ਼ਰ ਨੇ ਇੱਥੇ ਤੇ ਨਾਲ ਜਲ ਦੀ ਸੇਵਾ ਵਰਤਾ ਰਹੇ ਨੇ। ਤੇ ਸਮੂਹ ਸਾਧ ਸੰਗਤ ਨੂੰ, ਜਿੰਨੀ ਵੀ ਗੋਇੰਦਵਾਲ ਸਾਹਿਬ ਜਾ ਰਹੀ ਆ, ਸਭ ਨੂੰ ਸਰਦਾਰ ਹਰਪ੍ਰੀਤ ਸਿੰਘ ਹੀਰੋ ਵੱਲੋਂ ਜੀਓ ਆਇਆਂ ਆਖਿਆ ਜਾਂਦਾ ਹੈ। ਤੇ ਸਕੂਲ ਵੱਲੋਂ ਸਾਰੇ ਡਰਾਈਵਰਾਂ ਨੇ ਉਪਰਾਲਾ ਕੀਤਾ ਹੈ, ਇਹ ਜਲ ਦੀ ਸੇਵਾ ਜਿਹੜੀ ਆਰੰਭ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।